ਪੰਜਾਬ ਦੇ ਅੰਦਰ ਲਗਾਤਾਰ ਚੋਰਾਂ ਲੁਟੇਰਿਆਂ ਦੇ ਹੌਸਲੇ ਬੁਲੰਦ ਹੋ ਰਹੇ ਹਨ। ਲਗਾਤਾਰ ਪੰਜਾਬ ਦੇ ਵਿੱਚ ਚੋਰੀ ਦੇ ਮਾਮਲਿਆਂ ਵਿੱਚ ਵਾਧਾ ਹੋ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਬਟਾਲਾ ਦੇ ਮੁਰਗੀ ਮੁਹੱਲੇ ਵਿੱਚੋਂ, ਜਿੱਥੇ ਲੁਟੇਰਿਆਂ ਵੱਲੋਂ ਦੋ ਦੁਕਾਨਾਂ ਨੂੰ ਇਕੱਠਿਆਂ ਨਿਸ਼ਾਨਾ ਬਣਾਇਆ ਗਿਆ ਅਤੇ ਦੋਹਾਂ ਹੀ ਦੁਕਾਨਾਂ ਵਿੱਚੋਂ ਹਜ਼ਾਰਾਂ ਰੁਪਏ ਦੀ ਨਕਦੀ ਲੈ ਕੇ ਚੋਰ ਫਰਾਰ ਹੋ ਗਏ। ਇਹਨਾਂ ਵਿੱਚੋਂ ਇੱਕ ਦੁਕਾਨ ਆਰਐਮਪੀ ਡਾਕਟਰ ਦੀ ਹੈ ਅਤੇ ਇੱਕ ਦੁਕਾਨ ਜਨਰਲ ਸਟੋਰ ਅਤੇ ਟੈਲੀਕਮਿਊਨੀਕੇਸ਼ਨ ਦੀ ਹੈ। ਚੋਰ ਜਨਰਲ ਸਟੋਰ ਵਾਲੀ ਦੁਕਾਨ ਦੇ ਵਿੱਚ ਗੱਲਾ ਤੋੜ ਕੇ ਨਕਦੀ ਹੀ ਨਹੀਂ, ਐਨਰਜੀ ਡਰਿੰਕਾਂ ਦੀ ਵੀ ਚੋਰੀ ਕਰਕੇ ਨਾਲ ਲੈ ਗਏ। ਜਦੋਂ ਆਰਐਮਪੀ ਡਾਕਟਰ ਦੀ ਦੁਕਾਨ ਵਿੱਚ ਰੱਖੀ ਗੋਲਕ, ਜਿਸ ਵਿੱਚ ਉਹ ਪਿਛਲੇ 1 ਸਾਲ ਤੋਂ ਦਸਵੰਧ ਕੱਢ ਕੇ ਪਾਉਂਦਾ ਆ ਰਿਹਾ ਸੀ, ਚੋਰਾਂ ਨੇ ਉਹ ਵੀ ਨਾ ਛੱਡੀ। ਦੁਕਾਨਦਾਰਾਂ ਨੂੰ ਇਹ ਸੂਚਨਾ ਇਲਾਕੇ ਦੇ ਚੌਕੀਦਾਰ ਨੇ ਸਵੇਰੇ 4 ਵਜੇ ਦੇ ਕਰੀਬ ਦਿੱਤੀ। ਗੱਲਬਾਤ ਕਰਦਿਆਂ ਇਸ ਸੰਬੰਧੀ ਆਰਐਮਪੀ ਡਾਕਟਰ ਅਵਿਨਾਸ਼ ਕੁਮਾਰ ਅਤੇ ਦੂਸਰੇ ਦੁਕਾਨਦਾਰ ਮਨੀਸ਼ ਕੁਮਾਰ ਨੇ ਦੱਸਿਆ ਕਿ ਲੁਟੇਰਿਆਂ ਵੱਲੋਂ ਦੋਨੇ ਦੁਕਾਨਾਂ ਦੇ ਸ਼ਟਰ ਤੋੜੇ ਗਏ ਹਨ। ਕਰਿਆਨੇ ਦੀ ਦੁਕਾਨ ਦੇ ਮਾਲਕ ਨੇ ਅਨੁਸਾਰ ਲੁਟੇਰਿਆਂ ਵੱਲੋਂ ਕੈਸ਼ ਤਾਂ ਲੁੱਟਿਆ ਹੀ ਗਿਆ, ਜਾਂਦੇ ਜਾਂਦੇ ਐਨਰਜੀ ਡਰਿੰਕਾਂ ਦੀਆਂ ਕੈਨਾਂ ਵੀ ਲੈ ਗਏ। ਦੂਜੇ ਪਾਸੇ ਦੂਸਰੀ ਦੁਕਾਨ ਡਾਕਟਰ ਸਾਹਿਬ ਨੇ ਦੱਸਿਆ ਕਿ ਮੈਂ ਨਕਦੀ ਆਪਣੇ ਭਵਿੱਖ ਦੇ ਸੁੱਖ ਦੁੱਖ ਲਈ ਦੁਕਾਨ ਦੇ ਵਿੱਚ ਰੱਖੀ ਹੋਈ ਸੀ ਅਤੇ ਦਸਵੰਧ ਦੀ ਗੋਲਕ ਵੀ ਦੁਕਾਨ ਦੇ ਵਿੱਚ ਪਈ ਸੀ, ਜਿਸ ਵਿੱਚ ਉਹ 1 ਸਾਲ ਤੋਂ ਹਰ ਰੋਜ਼ ਆਪਣੀ ਕਮਾਈ ਵਿੱਚੋਂ ਦਸਵੰਧ ਕੱਢ ਕੇ ਪਾ ਰਿਹਾ ਸੀ। ਲੁਟੇਰਿਆਂ ਵੱਲੋਂ ਉਹ ਵੀ ਨਾ ਛੱਡੀ ਗਈ। ਇਸ ਮੌਕੇ 'ਤੇ ਜਦੋਂ ਬਟਾਲਾ ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਉਹ ਜਲਦ ਹੀ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ, ਉਹਨਾਂ ਦੀ ਜਾਂਚ ਜਾਰੀ ਹੈ। ਗੱਲਬਾਤ ਕਰਦਿਆਂ ਇਸ ਸੰਬੰਧੀ ਦੁਕਾਨ ਮਾਲਕਾਂ ਨਾਲ ਅਤੇ ਪੁਲਿਸ ਅਧਿਕਾਰੀਆਂ ਨਾਲ ਕੀ ਕਹਿਣਾ ਹੈ ਉਹਨਾਂ ਦਾ।
ਨਾਂ ਅਵਿਨਾਸ਼ ਕੁਮਾਰ ਹੈ ਜੀ। ਚੋਰੀ ਹੋ ਗਈ ਸਰ ਰਾਤੀ, ਸ਼ਟਰ ਦੇ ਤਾਲੇ ਤੋੜ ਕੇ ਤੇ ਅੰਦਰੋਂ ਚੋਰੀ ਕਰਕੇ ਲੈ ਗਏ ਨੇ ਜੀ ਮੇਰਾ ਕੈਸ਼। ਮੇਰਾ ਕੈਸ਼ ਦਾ ਹੀ ਨੁਕਸਾਨ ਹੋਇਆ ਜੀ। ਇੱਥੇ ਮੈਂ ਐਮਰਜੈਂਸੀ ਰੱਖੇ ਦੇ ਹਨ ਆਪਣੇ ਪੈਸੇ ਸੁੱਖ ਦੁੱਖ ਵਾਸਤੇ। ਕਮੇਟੀ ਦੇ ਪੈਸੇ ਹਨ ਕੁਛ ਪਏ ਦੇ। ਹੁਣ ਮੈਨੂੰ ਅਨੁਮਾਨ ਨਹੀਂ ਕਿੰਨੇ ਕੁ ਪੈਸੇ ਮੈਂ ਅਲੱਗ ਵੀ ਰੱਖੇ ਦੇ ਹਨ। ਤੇ ਇੱਕ ਗੋਲਕ ਲਾਈ ਦੀ ਸੀ, ਉਹ ਦਸਵੰਧ ਕੱਢੀ ਦਾ ਸੀ, ਉਹ ਵੀ ਸਾਲ ਡੇਢ ਸਾਲ, ਸਾਲ ਤੋਂ ਉੱਪਰ ਹੋ ਗਿਆ ਦਾ ਸੀ, ਉਹ ਵੀ ਗੋਲਕ ਹੀ ਲੈ ਗਏ ਨਾਲ। ਨਾਲ ਦੋ ਬੈਗ ਲੈ ਗਏ ਨੇ, ਜਿਹੜੇ ਤਣੀਆਂ ਵਾਲੇ ਬੈਗ ਹੁੰਦੇ ਨੇ, ਉਹਦੇ ਵਿੱਚ ਲੇਡੀ ਪਰਸ ਹਨ, ਉਹਦੇ ਵਿੱਚ ਮੇਰੇ ਪੈਸੇ ਹਨ, ਦੋ ਤਿੰਨਾਂ ਪਰਸਾਂ ਵਿੱਚ ਉਹ ਛੋਟੇ ਛੋਟੇ।
ਦੁਕਾਨ ਤੁਹਾਡੀ ਕਾਹਦੀ ਹੈ ਜੀ?
ਮੇਰੀ ਕਲੀਨਿਕ ਹੈਗੀ ਸਰ, ਆਰਐਮਪੀ ਡਾਕਟਰ ਹਾਂ ਮੈਂ।
ਤੇ ਚੋਰੀ ਕਿੰਨੇ ਵਜੇ, ਤੁਹਾਨੂੰ ਕਿੱਦਾਂ ਪਤਾ ਲੱਗਾ?
ਇਹ ਕੋਈ ਮੈਨੂੰ ਗੋਰਖੇ ਨੇ ਫੋਨ ਕੀਤਾ ਹੈ ਸਵੇਰੇ ਕੋਈ 3:45 ਵਜੇ ਕਿ ਇਸ ਤਰ੍ਹਾਂ ਤੁਹਾਡੇ ਤਾਲੇ ਤੋੜ ਗਏ ਨੇ ਜੀ ਤੇ ਤੁਸੀਂ ਆਓ ਜਲਦੀ। ਤੇ ਮੇਰਾ ਘਰ ਉੱਧਰ ਗੁਰਦੁਆਰਾ ਕੰਧ ਸਾਹਿਬ ਕੋਲੇ, ਅਚਲੀ ਗੇਟ ਦੇ ਅੰਦਰ।
ਕੋਈ ਫੁਟੇਜ ਸੀਸੀਟੀਵੀ?
ਫੋਟੋ 'ਚ ਹਾਂ ਜੀ, ਇੱਕ ਆਈ ਹੈ ਥੋੜ੍ਹੀ ਸਰ, ਉਹਦੀ ਪਹਿਚਾਣ ਨਹੀਂ ਹੋ ਰਹੀ, ਲੇਕਿਨ ਬੰਦਾ ਚੱਲਦਾ ਨਜ਼ਰ ਆ ਰਿਹਾ।
ਕਿੰਨੇ ਬੰਦੇ ਸੀ ਵਿੱਚ?
ਇਹ ਸਿੰਗਲ ਹੀ ਹੈ ਜੀ, ਕੋਈ ਬੰਦਾ ਚੱਲਦਾ ਆਂਦਾ ਜਾਂਦਾ ਨਜ਼ਰ ਆ ਰਿਹਾ।
ਮਨੀਸ਼ ਕੁਮਾਰ ਜੀ, ਜਨਰਲ ਸਟੋਰ ਨਾਲ ਟੈਲੀਕਾਮ ਜੀ। ਆਪਣਾ ਰਾਤੀ ਚੋਰੀ ਹੋਈ ਜੀ ਤੇ ਸਾਨੂੰ ਫੋਨ ਕੀਤਾ ਗੋਰਖੇ ਨੇ 3:46 ਤੇ। ਅਸੀਂ ਮੌਕੇ ਆ ਕੇ ਵੇਖਿਆ ਤੇ ਆਪਣਾ ਗੱਲੇ ਟੁੱਟੇ ਹੋਏ ਸੀ ਤੇ ਕੈਸ਼ ਚੋਰੀ ਹੋਇਆ ਸਾਡਾ। ਲਗਭਗ ਵੇਖਣਾ ਪੈਣਾ, ਬਾਕੀ ਕਾਪੀ ਜੋ ਨੋਟ ਕਰੀਦਾ ਵਾ ਕਿੰਨੇ ਕੁ ਸਾਡੇ ਹੋਈ ਚੋਰੀ।
ਹੋਰ ਕੀ ਕੀ ਹੋਇਆ ਚੋਰੀ ਜੀ?
ਉਹ ਐਨਰਜੀ ਡਰਿੰਕਾਂ ਲੱਗੀਆਂ ਸੀ ਫਰਿੱਜ 'ਚ, ਉਹ ਕੱਢ ਕੇ ਲੈ ਗਏ ਜੀ।
ਇਹਦੇ 'ਚ ਨਾ ਇੱਕ ਅਵਿਨਾਸ਼ ਕੁਮਾਰ ਜੀ, ਸਨ of Kartar Chand, ਵਾਸੀ ਬਟਾਲਾ ਦੇ ਨੇ, ਜਿਨ੍ਹਾਂ ਨੇ ਇੱਕ ਲਿਖਤੀ ਰੂਪ 'ਚ ਦਰਖਾਸਤ ਦਿੱਤੀ ਹੈ ਕਿ ਬੀਤੀ ਰਾਤ ਦੌਰਾਨ ਸਾਡੇ ਜਿਹੜਾ ਕਲੀਨਿਕ ਆ ਮੇਰਾ, ਉਹਦੇ ਵਿੱਚ ਕੋਈ ਅਨਨੋਨ ਬੰਦਿਆਂ ਨੇ ਵੜ ਕੇ ਤੇ ਚੋਰੀ ਕਰ ਲਈ ਹੈ, ਜਿਹਦੇ ਵਿੱਚ ਕੋਈ ਸਾਡਾ ਕੈਸ਼ ਵੀ ਹੈ ਤੇ ਹੋਰ ਵੀ ਕੋਈ ਜਿਹੜੀਆਂ ਚੀਜ਼ਾਂ ਜੇ ਸਾਨੂੰ ਕਲੀਅਰ ਪਤਾ ਨਹੀਂ। ਚੈੱਕ ਕਰਨ ਤੋਂ ਬਾਅਦ ਜਿਹੜੇ ਉਸ ਸੰਬੰਧ ਦੇ ਵਿੱਚ ਲਿਖਤੀ ਦਰਖਾਸਤ ਤੇ ਆਪਾਂ ਜਾ ਕੇ ਮੌਕਾ ਵੇਖ ਕੇ ਜਿਹੜੀ ਇਹ ਕਾਰਵਾਈ ਸ਼ੁਰੂ ਕਰ ਦੇਣ ਲੱਗੇ ਹਾਂ। ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਦੇ ਆਧਾਰ ਦੇ ਉੱਤੇ ਬਕਾਇਦਾ ਜਿਹੜਾ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਖਿਲਾਫ ਮੁਕੱਦਮਾ
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ?
ਸੀਸੀਟੀਵੀ ਕੈਮਰੇ ਦੀ ਫੁਟੇਜ ਹਾਸਲ ਕੀਤੀ ਜਾਵੇਗੀ, ਪਰ ਲੇਕਿਨ ਅਜੇ ਤੱਕ ਮੇਰੇ ਕੋਲ ਨਹੀਂ ਪਹੁੰਚੀ। ਸਿਰਫ ਲਿਖਤੀ ਦਰਖਾਸਤ ਮੇਰੇ ਕੋਲ ਆਈ ਹੈ, ਉਹਦੇ ਆਧਾਰ ਤੇ ਮੈਂ ਮੌਕੇ ਤੇ ਜਾ ਰਿਹਾ।